ਜਦੋਂ ਕਿ ਚਮਕੀਲਾ ਫਿਲਮ ਆਉਣੇ ਵਾਲੀ ਸੀ ਦਲਜੀਤ ਦੀ, ਉਦੋਂ ਕੁ ਕਹਿੰਦੇ ਸੁਰਿੰਦਰ ਛਿੰਦੇ ਨੂੰ ਵੀ ਥੋੜ੍ਹਾ ਜਿਹਾ ਇਸ ਗੱਲ ਦਾ ਫਿਕਰ ਸੀਗਾ, ਕਿਤੇ ਉਹੀ ਗੱਲ ਨਾ ਹੋਵੇ ਫਿਲਮ ਦੇ ਵਿੱਚ ਮੈਨੂੰ ਨਾ ਵਿਲਨ ਦਿਖਾ ਲਿਆ ਜਾਵੇ, ਕਿਤੇ ਉਹੀ ਗੱਲ ਨਾ ਹੋਵੇ ਮੈਨੂੰ ਨਾ ਵਿੱਚ ਉਹਦੇ ਇਹ ਦਿਖਾ ਵੀ ਚਮਕੀਲੇ ਨੂੰ ਜਾਣੀ ਕਿ ਮਰਵਾਉਣ ਵਾਲਿਆਂ 'ਚ ਜਾਂ ਇਹਨਾਂ ਕਲਾਕਾਰਾਂ ਦਾ ਹੱਥ ਸੀਗਾ ਜਾਂ ਛਿੰਦੇ ਦਾ, ਕਿਉਂਕਿ ਛਿੰਦੇ ਦੇ ਮਗਰੋਂ ਉਹ ਵੱਡਾ ਕਲਾਕਾਰ ਬਣ ਗਿਆ ਸੀ, ਛਿੰਦੇ ਦੇ ਨਾਲ ਹੀ ਰਹਿੰਦਾ, ਛਿੰਦੇ ਦਾ ਸ਼ਾਗਿਰਦ ਸੀਗਾ ਅਤੇ ਛਿੰਦਾ ਉਸਤਾਦ ਸੀਗਾ ਅਤੇ ਛਿੰਦੇ ਤੋਂ ਜ਼ਿਆਦਾ ਚੜ੍ਹਾਈ ਕਰ ਗਿਆ ਸੀ ਚਮਕੀਲਾ। ਅਤੇ ਛਿੰਦਾ ਸਾਹਿਬ ਨੂੰ ਇਹ ਡਰ ਸੀਗਾ ਕਿਤੇ ਹੋਰ ਨਾ ਮੇਰੇ 'ਤੇ ਸੀਪ ਲਾ ਜਾਣ। ਇਹ ਉਹਦੇ ਮੁੰਡੇ ਨੇ ਵੀ ਗੱਲ ਦੱਸੀ ਹੈ, ਮੈਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕਾ ਇਹ ਗੱਲ। ਇਹ ਡਰ ਸੀਗਾ ਛਿੰਦੇ ਨੂੰ ਵੀ ਕਿਤੇ ਉਹੀ ਗੱਲ ਨਾ ਹੋਵੇ, ਫਿਲਮਾਂ ਵਾਲੇ ਮੈਨੂੰ ਨਾ ਵਿੱਚ ਮਾੜਾ ਬਣਾ ਦੇਣ, ਕਿਤੇ ਉਹੀ ਗੱਲ ਨਾ ਹੋਣ ਕਿ ਇਹ ਦਿਖਾਣ ਵੀ ਛਿੰਦੇ ਨੂੰ ਸੜਨ ਸੀ, ਛਿੰਦੇ ਨੂੰ ਜਲਨ ਸੀਗੀ, ਛਿੰਦਾ ਸੜਦਾ ਸੀਗਾ ਚਮਕੀਲੇ ਦੀ ਚੜ੍ਹਾਈ ਤੋਂ, ਵੀ ਕਿਤੇ ਫਿਲਮ 'ਚ ਨਾ ਇਹ ਗੱਲ ਆ ਜਾਵੇ। ਹੁਣ ਇਹ ਤਾਂ ਰੱਬ ਜਾਣਦਾ ਜਾਂ ਤੁਸੀਂ ਜਾਣਦੇ ਆ ਜਾਂ ਉਦੋਂ ਦੇ ਨਜ਼ਦੀਕ ਲੋਕ ਲਾਗੇ ਰਹਿਣ ਵਾਲੇ ਜਾਣਦੇ ਆ ਕਿ ਸੁਰਿੰਦਰ ਛਿੰਦੇ ਨੂੰ ਕਿੰਨੀ ਕੁ ਜਲਨ ਸੀ ਚਮਕੀਲੇ ਤੋਂ, ਕਿੰਨੀ ਕੁ ਸੜਨ ਸੀ, ਕਿੰਨਾ ਕੁ ਜਰਦਾ ਸੀ ਚਮਕੀਲੇ ਨੂੰ, ਕੀ ਜਿਵੇਂ ਚਮਕੀਲਾ ਸਟਾਰ ਬਣ ਗਿਆ ਸੀ, ਕਾਮਯਾਬ ਹੋ ਗਿਆ ਸੀ, ਕਿੰਨਾ ਕੁ ਖੁਸ਼ ਸੀਗਾ ਛਿੰਦਾ, ਖੁਸ਼ ਸੀ ਕਿ ਜੇ ਨਹੀਂ ਸੀਗਾ ਕਿ ਦਿਲੋਂ ਮੱਚਦਾ ਹੀ ਸੀਗਾ। ਇਹ ਤਾਂ ਹੁਣ ਤੁਹਾਡੇ ਲੋਕਾਂ 'ਚ ਜੇ ਕਿਸੇ ਨੂੰ ਪਤਾ ਹੋਇਆ ਕਮੈਂਟਾਂ 'ਚ ਜ਼ਰੂਰ ਦੱਸਿਓ। ਪਰ ਇਸ ਗੱਲ ਦੀ ਜ਼ਰੂਰ ਉਹਦੇ ਮੁੰਡੇ ਨੇ ਵੀ ਕਹੀ ਆ ਗੱਲ, ਉਹ ਮੁੰਡੇ ਨੂੰ ਪੁੱਛਿਆ ਸੀ ਸਵਾਲ ਵੀ, ਉਹ ਕਹਿੰਦਾ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸੀ ਵੀ ਜਦੋਂ ਚਮਕੀਲਾ ਫਿਲਮ ਆਉਣੇ ਵਾਲੀ ਸੀ ਵੀ ਛਿੰਦਾ ਜੀ ਨੂੰ ਇਹ ਲੱਗਦਾ ਸੀ ਕਿਤੇ ਫਿਲਮ 'ਚ ਮੇਰੇ ਬਾਰੇ ਕੋਈ ਨੈਗੇਟਿਵ ਕਿਰਦਾਰ ਨਾ ਦਿਖਾਲਣ, ਹੈਂ, ਟੈਨਸ਼ਨ ਸੀ ਇਸ ਗੱਲ ਦੀ। ਉਹ ਕਹਿੰਦਾ ਨਹੀਂ, ਅਜਿਹੀ ਤਾਂ ਕੋਈ ਗੱਲ ਨਹੀਂ ਸੀ, ਉਹਨਾਂ ਨੇ ਚਮਕੀਲੇ ਦੇ ਨਾਲ ਕਿਹੜਾ ਕੁਝ ਮਾੜਾ ਕੀਤਾ ਸੀ। ਚਲੋ ਉਹ ਤਾਂ ਨਬ ਨਿਬੇੜੇ ਕਰਨੇ ਹੁੰਦੇ ਦੁਨੀਆ ਨੇ, ਫਿਰ ਤੁਸੀਂ ਹੁਣ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ।